ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ।
ਇਹ ਸੂਟਾਂ ਦੇ ਨਾਲ ਪੈਣ ਵਾਲੀ ਚੀਜ਼ ਆ।
ਸੂਟਾਂ ਦੇ ਨਾਲ ਪੈਣ ਵਾਲੀ ਚੀਜ਼ ਆ ਤੇ ਜੇ ਕੋਈ ਖਰਾਬੀ ਕਰੇ ਤੇ ਉਹਦੇ ਵੀ ਪੈਣ ਵਾਲੀ ਚੀਜ਼।
ਵਰਦੀ ਵੀ ਬੜੀ ਹੁੰਦੀ।
ਵਰਦੀ ਵੀ ਬੜੀ ਹੁੰਦੀ ਜੇ ਕੋਈ ਖਰਾਬੀ ਤੇ ਤੁਹਾਨੂੰ ਸਮਝ ਤਾਂ ਲੱਗ ਹੀ ਗਈ ਹੋਗੀ ਕਿ ਕੀ ਹੁੰਦੀ ਆ, ਉਹ ਆ ਹੁੰਦੀ ਆ।
ਸਮਝ ਗਏ ਤੁਸੀਂ ਕੀ ਹੁੰਦੀ।
ਜੁੱਤੀ ਹੁੰਦੀ।
ਹਾਂਜੀ, ਇਹ ਸਿਰਫ ਇਹ ਵਿਗੜਿਆਂ ਤਿਗੜਿਆਂ ਦਾ ਪੀਰ ਆ। ਤੇ ਹਾਂਜੀ, ਤੇ ਇਹ ਤੁਹਾਨੂੰ ਆਪਾਂ ਇਹ ਸਾਡੇ ਕੋਲ ਨਾ ਸਟਾਕ ਪਿਆ ਸੀ ਜੇ, ਤੇ ਸੱਚੀ ਦੱਸੀਏ ਤੇ ਆਪਾਂ ਸਟਾਕ ਕਲੀਅਰੈਂਸ ਕਰਨ ਡਏ ਜੇ, ਸੇਲ ਤਾਂ ਲਾਤੀ ਆ, ਨਹੀਂ ਤਾਂ ਮਹਿੰਗੀਆਂ ਮਹਿੰਗੀਆਂ ਜੁੱਤੀਆਂ ਜਿਹੜੀਆਂ ਇੰਨੀ ਸਸਤੀ ਰੇਂਜ 'ਚ ਜੀ ਨਹੀਂ ਕਰਦਾ ਦੇਣ ਨੂੰ।
ਵਿਖਾਈਏ।
ਪਰ ਇਹ ਹੈ ਕਿ ਆਪਾਂ ਰੱਖ ਕੇ ਵੀ ਕੀ ਕਰਨੀਆਂ, ਕਸਟਮਰ ਤੱਕ ਪਹੁੰਚ ਜਾਣ ਇੰਨਾ ਹੀ ਬਹੁਤ ਆ। ਤੇ ਸਸਤੀ ਜੀ ਰੇਂਜ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਹੈਗੀ ਜੇ ਇਹਦੇ ਉੱਤੇ, ਤੁਸੀਂ ਕੈਸ਼ ਔਨ ਡਿਲੀਵਰੀ ਦੇ ਵਿੱਚ ਲੈ ਲਿਓ। ਦਿਖਾਓ ਕਬਲ, ਜਿਹੜੀ ਮਰਜ਼ੀ ਜੁੱਤੀ ਪਹਿਲੀ ਦਿਖਾ ਦਿਓ, ਵਾਰੀ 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 ਵਾਰੀ। ਆ ਲਓ, ਆ ਕੋਲਾਪੁਰੀ ਚੱਪਲ ਜੇ, ਇਹਦਾ ਮਾਰਕੀਟ ਦਾ ਰੇਟ ਜਿਹੜਾ ਹੈਗਾ ਜੇ ਇਸ ਟਾਈਮ ਤੇ ਕੋਈ ਪੰਜ ਸੱਤ ਸੌ ਰੁਪਈਆ ਰੇਟ ਹੈ ਇਹਨਾਂ ਦਾ, ਪੰਜ ਸੌ ਤੋਂ ਪਲੱਸ ਹੀ ਆ। ਇਹ ਚ ਦੂਜਾ ਡਿਜ਼ਾਈਨ ਆ ਉਹਨਾਂ ਦੇ ਕੋਲ ਆ ਨਾ, ਦਿਖਾ ਪੁੱਤ। ਹਾਂ, ਉਲਟ ਪੁਲਟ ਖੋਲਤਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂ, ਇਹ ਇੱਕ ਮਿੰਟ ਕਬਲ ਲਗਾ, ਵੇਟ ਵੇਟ। ਹਾਂ ਆਨਾ ਤੂੰ ਰੱਖ, ਕੋਈ ਨਹੀਂ। ਇਹਦਾ ਰੇਟ ਜਿਹੜਾ ਹੈਗਾ ਜੇ ਅੱਜ ਦਾ ਸੇਲ ਦਾ ਰੇਟ ਜਿਹੜਾ ਹੈਗਾ ਜੇ ਉਹ ਹੈਗਾ ਜੇ ਤਿੰਨ ਸੌ ਦੇ ਦੋ ਜੋੜੇ ਜੇ। ਸਾਈਜ਼ ਤੁਹਾਨੂੰ ਆਪਾਂ ਰੈਂਡਮਲੀ ਦੇ ਦਾਂਗੇ, ਦੋ ਜਣੀਆਂ ਕੁੜੀਆਂ ਭੈਣਾਂ ਜਿਹੜੀਆਂ ਮਰਜ਼ੀ ਸਿਲੈਕਟ ਕਰਕੇ ਲੈ ਲਓ। ਇਹ ਡੇਲੀ ਵੀਅਰ ਦੇ ਵਿੱਚ ਪਾਉਣ ਵਾਲੇ ਜੇ, ਸਕੂਲ, ਕਾਲਜ, ਆਫਿਸ ਜਿੱਦਾਂ ਮਰਜ਼ੀ ਵਰਤੋ, ਘਰ ਵੀ ਪਾ ਸਕਦੇ ਤੁਸੀਂ ਆਉਣ ਜਾਣ ਲਈ ਵੀ। ਇਹਦਾ ਰੇਟ ਜਿਹੜਾ ਹੈਗਾ ਜੇ ਤਿੰਨ ਸੌ ਜੇ ਦੋ ਜੋੜਿਆਂ ਦਾ, ਸ਼ਿਪਿੰਗ ਫ੍ਰੀ ਜੇ। ਤੇ ਕੈਸ਼ ਔਨ ਡਿਲੀਵਰੀ ਜਿਹੜੀ ਆ ਉਹਦੇ ਵਿੱਚ ਸੌ ਰੁਪਈਆ ਐਕਸਟਰਾ ਪੇ ਕਰਨਾ ਪੈਣਾ ਜੇ ਤੁਹਾਨੂੰ, ਫਿਰ ਤੁਹਾਨੂੰ ਕੈਸ਼ ਔਨ ਡਿਲੀਵਰੀ ਹੋ ਜਾਊਗੀ। ਇਹ ਕੀ ਹੋਣ ਡਿਆ?
ਇਹ ਬਰਫੀ ਖਵਾ।
ਤੂੰ ਉਹਨਾਂ ਨੂੰ ਵਿਖਾ ਵਿਖਾ ਕੇ ਖਾਣ ਡਿਆ ਸਾਰਾ ਵੀਡੀਓ ਵੀਡੀਓ ਉਹਨਾਂ ਦਾ ਮੋਸ਼ਨ ਮਾਰੀ ਜਾਣ ਡਿਆ ਵਿਚਾਰੀਆਂ ਦਾ।
ਬਰਫੀ ਅੱਜ ਲੱਗੀ ਆਵਾਜ਼।
ਆਹੋ, ਆਹ ਲਓ ਜੀ, ਆਹ ਵੇਖੋ, ਇਹ ਵੀ ਸੇਮ ਕੋਲਾਪੁਰੀ ਡਿਜ਼ਾਈਨ ਜੇ।
ਅੱਗੇ ਆ ਗਿਆ ਨੈਕਸਟ। ਬੜਾ ਸੋਹਣਾ ਡਿਜ਼ਾਈਨ ਆ।
ਤੇ ਬਹੁਤ ਹੀ ਘੈਂਟ ਜੇ ਡਿਜ਼ਾਈਨ ਆ। ਇਹਨਾਂ ਦਾ ਵੀ ਸਾਈਡ ਤੇ ਕਰਦੇ ਪਤਾ, ਪਰੇ ਰੱਖ ਦੇ।
ਆ ਵਿਖਾ ਤਾ ਪੁੱਤ, ਤੇ ਸਲੀਪਰ ਵਿਖਾ ਦਿਓ।
ਸਾਰੇ ਤੁਹਾਨੂੰ ਹੁਣੇ ਦਿਖਾ ਦਿੰਦੇ ਆਪਾਂ। ਸਲੀਪਰ ਇਸੇ ਰੇਂਜ ਵਾਲੇ ਸਾਰੇ ਇਸੇ ਰੇਟ ਵਾਲੇ, ਇਸੇ ਰੇਟ ਦੇ ਇਸੇ ਰੇਂਜ ਦੇ ਦਿਖਾ ਦਿਓ। ਆ ਲਓ, ਆ ਵੀ ਇਹਦੇ ਬੈਕ ਸਾਈਡ ਸੋਲ ਦਿਖਾਈ ਜਾਂਦਾ ਪਿੱਛੇ।
ਹਲੋ,
ਆ ਵੇਖੋ, ਸੋਲ ਬਹੁਤ ਘੈਂਟ ਜੇ। ਤੇ ਆ ਇਹਦੇ ਵਿੱਚ ਦੂਜਾ ਡਿਜ਼ਾਈਨ ਜੇ, ਦਿਖਾ ਦੇ ਇਹਨੂੰ।
ਵਾਈਟ ਕਲਰ ਉਲਟ ਪੁਲਟ ਹਮੇਸ਼ਾ।
ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ।
ਆਹ ਦੂਜਾ ਡਿਜ਼ਾਈਨ ਜੇ ਇਹਦੇ ਵਿੱਚ, ਤੇ ਹਾਂ ਆਹ ਇਹਦੇ ਵਿੱਚ ਡਿਜ਼ਾਈਨ ਜੇ ਸਾਰੇ ਮੈਂ ਤੁਹਾਨੂੰ ਦਿਖਾਈ ਜਾਂਦਾ ਇਸ ਸਲੀਪਰ ਦੇ ਵਿੱਚ।
ਇਹਦੇ ਚ ਦੇਖ ਤੁਸੀਂ,
ਇਹਦਾ ਰੇਟ ਹੈਗਾ ਜੇ ਸਿੰਗਲ ਦਾ ਇੱਕ ਸੌ ਪੰਜਾਹ, ਦੋ ਲੈਂਦੇ ਜੇ ਤਿੰਨ ਸੌ, ਸ਼ਿਪਿੰਗ ਫ੍ਰੀ ਜੇ। ਇੱਕ ਸੌ ਪੰਜਾਹ ਦੇ ਨਾਲ ਸ਼ਿਪਿੰਗ ਪੈ ਜਾਣੀ ਜੇ ਐਕਸਟਰਾ, ਪਲੀਜ਼ ਬੇਨਤੀ ਇਹ ਜੇ ਇੱਕ ਸੌ ਪੰਜਾਹ ਦੇ ਸ਼ਿਪਿੰਗ ਲੱਗ ਜਾਣੀ ਜੇ। ਜੇ ਤੁਸੀਂ ਸ਼ਾਪ ਤੋਂ ਲੈ ਜਾਓਗੇ ਤਾਂ ਤੁਹਾਨੂੰ ਇੱਕ ਸੌ ਪੰਜਾਹ ਦੀ ਹੀ ਮਿਲ ਜੂਗੀ ਜੇ। ਹਾਂ, ਆ ਲਓ ਜੀ, ਟਾਈਗਰ ਪ੍ਰਿੰਟ, ਬੜੇ ਸੋਹਣੇ ਸੋਹਣੇ ਪ੍ਰਿੰਟ ਜੇ।
ਦੋਵੇਂ ਸੇਮ ਸੇਮ ਆ।
ਤੇ ਸਾਈਜ਼ ਤੁਸੀਂ ਤੁਹਾਨੂੰ ਆਪਾਂ ਦੇ ਦਾਂਗੇ, ਪ੍ਰੋਵਾਈਡ ਕਰਵਾ ਦਾਂਗੇ ਇਹਨਾਂ ਦੇ ਵਿੱਚ। ਕੈਸ਼ ਔਨ ਡਿਲੀਵਰੀ ਜਿਹੜੀ ਹੈਗੀ ਜੇ ਇਹਦੇ ਉੱਤੇ, ਤੁਸੀਂ ਕੈਸ਼ ਔਨ ਡਿਲੀਵਰੀ ਦੇ ਵਿੱਚ ਵੀ ਲੈ ਲਿਓ, ਆਪਣੇ ਕੋਲ ਵੀ ਸਰਵਿਸ ਅਵੇਲੇਬਲ ਹੋ ਗਈ ਆ। ਆ ਲਓ, ਆ ਵੀ ਵੇਖ ਸਕਦੇ ਜੇ ਤੁਸੀਂ।
ਇਹਨਾਂ ਦਾ ਰੇਟ ਹੈ ਇੱਕ ਦਾ ਡੇਢ ਸੌ, ਦੋ ਲਓਗੇ ਤੇ ਤਿੰਨ ਸੌ ਦੀਆਂ, ਤੇ ਸ਼ਿਪਿੰਗ ਫ੍ਰੀ ਦੇ ਨਾਲ।
ਹਾਂ, ਤਿੰਨ ਸੌ ਦੋ ਤਿੰਨ ਸੌ ਦੀਆਂ, ਸ਼ਿਪਿੰਗ ਫ੍ਰੀ ਦੇ ਨਾਲ। ਕੈਸ਼ ਔਨ ਡਿਲੀਵਰੀ ਦੇ ਵਿੱਚ ਜਿਹੜੀ ਜੇ ਸੌ ਰੁਪਈਆ ਐਕਸਟਰਾ ਪਊਗੀ ਤੁਹਾਨੂੰ ਹੋਰ, ਯਾਨੀ ਕਿ
ਇਹ 'ਚ ਦੋ ਕਲਰ,
ਲਓ ਜੀ, ਆਹ ਇੱਕ ਆਹ ਡਿਜ਼ਾਈਨ ਇਹਦੇ ਵਿੱਚ।
ਚਾਰ ਸੌ।
ਦੋ ਕਲਰ ਇਹਦੇ ਵਿੱਚ,
ਹਾਂ, ਤੁਹਾਨੂੰ ਪੈ ਜੂ ਚਾਰ ਸੌ ਦੇ ਵਿੱਚ।
ਕਲਰ ਦੋ,
ਗ੍ਰੇ ਤੇ
ਬਰਾਊਨ।
ਇਹਦੇ ਵੀ ਸੋਲ ਦਿਖਾ ਦਿਓ ਪਿਛਲੇ ਬੰਨੇ, ਸੋਲ ਬਹੁਤ ਘੈਂਟ ਜੇ ਇਹਨਾਂ ਦੇ, ਬਹੁਤ ਮਤਲਬ ਬੜੀ ਪ੍ਰੀਮੀਅਮ ਜੀ ਕੁਆਲਿਟੀ ਸੀਗੀ।
ਹਾਂ, ਸੋਲ ਬੜਾ ਵਧੀਆ ਵਾ।
ਅਸੀਂ ਸੱਚ ਦੱਸੀਏ ਤੁਹਾਨੂੰ ਤਾਂ ਸਾਡੇ ਕੋਲ ਹੋਰ ਨਾ ਤੇ ਸਟਾਕ ਲਿਆਂਦਾ ਗਿਆ, ਨਾ ਸਾਡਾ ਟਾਈਮ ਲੱਗਾ, ਨਾ ਸਾਡੇ ਕੋਲ ਪੋਸਟਾਂ ਪਈਆਂ, ਨਾ ਸਾਡੇ ਕੋਲ ਵੀਡੀਓ ਬਣੀਆਂ,
ਨਾ ਇਹਨੇ ਚੰਗੀਆਂ ਵਿਖਾਈਆਂ ਕਸਟਮਰ ਨੇ ਇਹਨਾਂ ਨੇ।
ਆਹ
ਨਾ ਹੀ ਕਸਟਮਰ ਕੋ ਸਾਨੂੰ ਕੋਈ ਕਈ ਵਾਰੀ ਦੁਕਾਨ ਤੇ ਕਸਟਮਰ ਵੀ ਨਹੀਂ ਡੀਲ ਹੁੰਦਾ ਹੁੰਦਾ।
ਆਹ ਤੇ ਵਿਖਾਈ ਨਹੀਂ ਜਾਂਦੀ ਹੁੰਦੀ।
ਹੂੰ, ਆ ਬਹੁਤ ਸੋਹਣੀ
ਹਾਂ, ਤੇ ਸਾਨੂੰ ਨਾ ਮਤਲਬ ਕਹਿ ਲਓ ਕਿ ਜਿੱਦਾਂ ਬੰਟੂ
ਇਹਨੂੰ ਕੀ ਕਹਿੰਦੇ ਸੀ? ਬੰਟੂ।
One two
Bantu
Bantu ਭਈਆ ਬੰਟੂ ਬੰਟੂ ਬਹੁਤ ਸੋਹਣਾ ਸਟਾਈਲ ਆ, ਬਹੁਤ ਸੋਹਣੀ ਜੁੱਤੀ ਆ।
ਆ ਵੀ ਬੰਟੂ।
ਵੇਖੋ ਇਹਦੀ ਨੋਕ ਹੀ ਬੜੀ ਘੈਂਟ ਬਣੀ ਆ। ਵੇਖੋ ਗਾਣਾ ਗਾਣਾ ਇੱਥੇ ਬਣਿਆ ਨਾ ਸਾਡੀ ਜੁੱਤੀ ਦੀਆਂ ਨੋਕਾਂ ਨੇ, ਹਨਾ?
ਨੋ ਤੇ ਤਾਂ ਸੋਨਾ ਲਾਇਆ ਹੈਗਾ।
ਉੱਤੇ ਸੋਨਾ ਲਾਇਆ।
ਹਾਂ,
ਹਾਂ ਵੇ ਉੱਤੇ ਅਗਲੇ ਬੰਨੇ
ਚਲੋ ਜੀ, ਇਹ ਸਾਰੀਆਂ ਹੁਣ ਆ ਗਿਆ।
ਇਹ ਵੀ ਸੇਮ ਰੇਟ ਜੇ, ਸੇਮ ਰੇਟ।
ਇਹ ਡੇਢ ਸੌ ਵਾਲੀਆਂ ਸੀ ਸਾਰੀਆਂ ਹੀ।
ਇਹ ਸਾਰੀਆਂ ਹੈ ਡੂਢ ਡੂਢ ਸੌ
ਦੂਰ ਕੀ ਕਹਿੰਦੇ, ਦੂਰ ਦੂਰ ਸੇ।
ਡੂਢ ਸੌ ਡੂਢ ਡੂਢ ਸੌ ਵਾਲੀਆਂ। ਹੁਣ ਤੁਹਾਡੇ ਕੋਲ ਆ ਜਾਣੀਆਂ ਗੜੀ ਢਾਈ ਢਾਈ ਸੌ ਵਾਲੀਆਂ।
ਹੁਣ ਆ ਜਿਹੜੀਆਂ ਢਾਈ ਢਾਈ ਸੌ ਵਾਲੀ ਆ।
ਪੰਜ ਸੌ ਦੀਆਂ ਦੋ, ਢਾਈ ਸੌ ਦੀ ਇੱਕ।
ਅੱਗੇ ਆ ਗਿਆ, ਆ ਅਨੂ ਵਿਖਾ ਪੁੱਤ।
ਹਾਂਜੀ, ਸ਼ਿਪਿੰਗ ਫ੍ਰੀ।
ਹਾਂ, ਇਹਨੂੰ ਬੰਦ ਜੁੱਤੀ ਕਹਿੰਦੇ ਆ।
ਹਾਂ ਹਾਂਜੀ, ਕਢਾਈ ਵਾਲੀ ਜੇ ਸਾਰੀ।
ਹਾਂ,
ਲਿਆਓ ਮੈਂ ਤੁਹਾਨੂੰ ਲਾਗੋਂ ਦਿਖਾਵਾਂ।
ਸਾਰੀ ਕਢਾਈ ਵਾਲੀ ਹੈ ਤੇ ਕਢਾਈ ਬੜੀ
ਕਢਾਈ।
ਆਹ ਆਹ ਵੇਖੋ, ਤੁਹਾਨੂੰ ਕੌਣ ਢਾਈ ਸੌ ਚ ਇਦਾਂ ਦੀ ਦੇ ਦੂਗਾ, ਉਹ ਵੀ ਘਰੇ ਤੁਹਾਡੇ ਪਹੁੰਚ ਜੂਗੀ ਜੇ,
ਸੋਹਣੀ ਹੋਈ ਹੈ।
ਹੂੰ,
ਢਾਈ ਸੌ ਰੁਪਈਏ ਦੀ ਘਰੇ ਹੀ।
ਘਰੇ ਹੀ। ਤੇ ਜੇ ਕੈਸ਼ ਔਨ ਡਿਲੀਵਰੀ ਮੰਗਾਉਂਦੇ ਜੇ ਤਾਂ ਸੌ ਰੁਪਈਆ ਆਪਾਂ ਉੱਪਰ ਐਕਸਟਰਾ ਲਵਾਂਗੇ, ਜੇ ਤੁਹਾਡੇ ਕੋਲ ਆਪਾਂ ਵਾਰ-ਵਾਰ ਦੱਸਣ ਦੇ।
ਕੈਸ਼ ਔਨ ਡਿਲੀਵਰੀ ਦਾ ਲੱਗਣਾ ਲੱਗਣਾ ਜੀ।
ਹਾਂ, ਕਿਉਂਕਿ ਖਰਚਾ ਵੱਧ ਪੈਂਦਾ ਕੈਸ਼ ਔਨ ਡਿਲੀਵਰੀ ਦਾ।
ਅੱਗੇ ਆ ਗਿਆ ਮਹਿਰੂਨ ਕਲਰ, ਮਹਿਰੂਨ ਕਲਰ।
ਹਾਂ,
ਬਰਾਊਨ,
ਆ ਲਓ ਜੀ, ਆ ਲਓ ਜੀ, ਆ ਲਓ ਜੀ, ਆ ਲਓ ਜੀ, ਬਰਾਊਨ ਕਲਰ ਦੇ ਵਿੱਚ ਵੀ ਆ ਗਈ।
ਆ ਬਰਾਊਨ ਕਲਰ ਦੇ ਵਿੱਚ ਬੰਦ ਜੁੱਤੀ, ਟਾਈਗਰ ਪ੍ਰਿੰਟ,
ਹਾਂ, ਚਲੋ ਜੀ, ਅੱਗੇ ਆ ਗਿਆ ਕ੍ਰੋਕੋਡਾਈਲ।
ਮੇਰਾ
ਹਾਂ, ਅਨਹਦ ਦੇ ਕੋਲ ਆ ਗਿਆ ਕਿਹੜਾ ਕਲਰ ਹੈ? ਪਿਸਤਾ।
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 ਹਾਂਜੀ,
ਬਸ ਅਨੂ ਨਾ ਲੈ ਲਾ ਤਾਂ ਮੈਂ ਵਿਖਾ ਦਿੰਦੀ।
ਹਾਂ, ਪਾ ਲਓ।
ਉਹਦਾ ਉਹਦੇ ਵਿੱਚ ਹਾਂ ਆ ਆ ਗਿਆ ਕਲਰ ਆ ਵੀ ਵੇਖੋ ਕਿੱਡਾ ਸੋਹਣਾ ਬੰਦ ਜੁੱਤੀ ਜੇ।
ਗਾਜਰੀ ਕਲਰ
ਕਲਰ ਚੈੱਕ ਕਰ ਲਿਓ, ਦੇ ਦਾਂਗੇ।
ਲਮਕ ਗਿਆ ਮੇਰਾ।
ਇਹ ਕੋਈ ਨਹੀਂ ਪੁੱਤੇ ਦਾ ਡਿਜ਼ਾਈਨ ਉਲਟ ਪੁਲਟ ਹੋਇਆ ਹੈ।
ਇਹ ਤਾਂ ਹੈਗਾ ਦੁਕਾਨ ਤੇ ਹੋਣਾ ਨਾ ਉੱਥੇ।
ਹੈਗਾ ਹੈਗਾ ਹੈਗਾ
ਆ ਲਾਸਟ ਵਿਖਾ ਦਿਓ ਇੱਕ।
ਅੱਗੇ ਆ ਗਿਆ, ਅੱਛਾ ਬਲੈਕ ਕਲਰ ਹੈਗਾ ਨਾ ਇਹਦੇ ਵਿੱਚ,
ਹੈਗਾ ਹੈਗਾ ਹੈਗਾ।
ਬਲੈਕ ਸੇਲ ਹੋ ਗਿਆ, ਸਿਰਫ ਗ੍ਰੀਨ ਹੀ ਰਹਿ ਗਿਆ।
ਨਹੀਂ, ਗ੍ਰੀਨ ਹੈ, ਗ੍ਰੀਨ ਹੈ, ਗ੍ਰੀਨ।
ਬਲੈਕ ਸੇਲ ਹੋ ਗਿਆ ਸਾਰਾ ਹੀ।
ਗ੍ਰੀਨ ਹੈਗਾ। ਹਾਂ,
ਉਹ ਲਿਆਂਦਾ ਨਹੀਂ ਇਹਨਾਂ ਨੇ ਇੱਥੇ ਛੱਡ ਆਏ।
ਚਲੋ ਜੀ, ਇਸ ਤੋਂ ਬਾਅਦ ਨਾ ਵਿਖਾਓ,
ਅੱਗੇ ਆ ਗਿਆ ਹੀਲਾ।
ਹਾਂ,
ਆਹ ਵਿਖਾਓ ਹੀ, ਆਹ ਵਿਖਾਓ ਦੋਵੇਂ ਸੇਮ।
ਮੈਂ ਵਿਖਾਉਂਗੀ।
ਜਿਹੜੀ ਮਰਜ਼ੀ ਦਿਖਾ ਦਿਓ।
ਮੇਰੀ ਮੇਰੀ ਬੰਦ ਮੇਰੀ ਬੰਦ ਰਹਿ ਗਈ ਆ।
ਆ ਲਓ, ਆ ਲਓ, ਆ ਲਓ, ਆ ਲਓ,
ਆ ਵੀ ਰਹਿ ਗਈ ਆ ਬੰਦ ਇੱਕ ਕਲਰ।
ਅਨੰਦ
ਆ ਲਓ ਜੀ, ਆ ਲਓ ਜੀ, ਆ ਲਓ ਜੀ, ਆ ਲਓ।
ਉਹ ਵਿਖਾ ਦੋ, ਵਿਖਾ ਤੇ ਦੇ।
ਓਹੋ ਪਤਾ ਕਿ ਐਡਾ ਕਾਲਾ ਕਿਉਂ ਆ? ਮੈਂ ਕਿਹਾ ਚੱਲਿਆ। ਹਾਂਜੀ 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 ਹਾਂਜੀ।
ਇਹ ਚੀਜ਼ ਆ
ਸਾਈਜ਼ ਸਾਰੇ ਪੁੱਛ ਲਿਓ ਇੱਕ ਵਾਰੀ, ਸਾਈਜ਼ ਤੁਹਾਨੂੰ ਦੱਸ ਦਵਾਂਗੇ। ਰੇਟ ਇਹਨਾਂ ਦਾ ਹੈਗਾ ਜੇ ਢਾਈ ਸੌ ਰੁਪਈਆ ਸਿੰਗਲ ਦਾ ਜੇ, ਸ਼ਿਪਿੰਗ ਜਿਹੜੀ ਜੇ ਫ੍ਰੀ ਜੇ, ਤਿੰਨ ਪੰਜ ਸੌ ਦੀਆਂ ਦੋ ਜੇ, ਸ਼ਿਪਿੰਗ ਫ੍ਰੀ ਜੇ।
ਹਾਂ, ਹੁਣ ਆਹ ਵਿਖਾਓ, ਆਹ ਵਿਖਾ ਦੇ।
ਆ ਸੈਂਡਲ ਟਾਈਪ ਆ,
ਕੈਸ਼ ਔਨ ਡਿਲੀਵਰੀ ਦੇ ਉੱਤੇ ਸ਼ਿਪਿੰਗ ਜਿਹੜੀ ਜੇ ਐਕਸਟਰਾ ਪੈਣੀ ਜੇ।
ਬਲੈਕ ਵਾਲਾ
ਸੈਂਡਲ ਟਾਈਪ।
ਹਾਂ, ਤੇ ਇਹਦੇ 'ਚ ਬੇਨਤੀ ਇਹ ਵੀ ਜੇ ਕਿ ਕੋਈ ਚੇਂਜ ਨਹੀਂ ਜੇ, ਕੋਈ ਐਕਸਚੇਂਜ ਨਹੀਂ ਜੇ, ਸੇਲ ਜੇ,
ਆਹ ਫੜੋ।
ਪਹਿਲਾਂ ਚੈੱਕ ਕਰਕੇ ਲਿਓ ਹਨਾ।
ਚੈੱਕ ਕਰਕੇ ਭੇਜਾਂਗੇ।
ਹਾਂ, ਅ- ਆਪਾਂ ਤੇ ਹਾਂ।
ਸਾਈਜ਼ ਦੱਸ ਕੇ ਲੈ ਲਿਓ, ਉੱਨੀ ਇੱਕੀ ਹੋ ਜਾਊਗਾ ਤੇ ਮਾੜਾ ਮੋੜ ਚੱਲ ਹੀ ਜਾਂਦਾ।
ਹੂੰ।
ਤੁਹਾਨੂੰ ਨਾ ਆਊਗਾ ਤਾਂ ਕਿਸੇ ਹੋਰ ਨੂੰ ਦੇ ਦਿਓ।
ਚਲੋ ਜੀ, ਆ ਲਓ, ਆ ਗ੍ਰੇ ਤੇ ਬਲੈਕ।
ਆ ਲਓ ਜੀ। ਹਾਂਜੀ
ਹਾਂ, ਆ ਸੇਮ ਸੇਮ।
ਰੇਟ ਹੈਗਾ ਜੀ ਢਾਈ ਸੌ, ਪੰਜ ਸੌ ਦੀਆਂ ਦੋ, ਸ਼ਿਪਿੰਗ ਫ੍ਰੀ।
ਹਾਂਜੀ, ਫ੍ਰੀ।
ਜੇ ਤੁਸੀਂ ਕੈਸ਼ ਔਨ ਡਿਲੀਵਰੀ ਮੰਗਾਉਂਦੇ ਤਾਂ ਐਕਸਟਰਾ ਪੈਣੀ ਜੀ ਸ਼ਿਪਿੰਗ।
ਸੌ ਰੁਪਈਆ ਐਕਸਟਰਾ ਪੈ ਜਾਣਾ ਜੀ ਉਹਦੇ ਵਿੱਚ ਤੁਹਾਨੂੰ।
ਹੈ।
ਉਹ ਵਿਖਾ ਦਿਓ ਤੁਹਾਨੂੰ।
ਆ ਕੇ ਤੇ ਗਲਤ ਮਲਤ ਪੈਰ ਲੈ
ਇਹ ਕਰਕੇ ਬੇਨ
ਉਹ ਇੱਕ ਪੈਰ
ਕੇ ਆ ਰਹੇ
ਉਲਟ ਪੁਲਟ ਪੈਰ ਕੀਤਾ,
ਉਲਟ ਉਲਟ ਪੈਰ ਆ ਗਿਆ
ਆਪਣਾ।
ਉਹਨੇ ਝਾੜਿਆ ਵੀ ਨਹੀਂ ਜੇ, ਘੱਟਾ ਵੀ ਉੱਦਾਂ ਹੀ ਪਾਇਆ ਜੇ ਤੇ।
ਆਹ ਤੇ ਏਡੀ ਸੋਹਣੀ ਜੁੱਤੀ ਤੇ ਕਿੱਦਾਂ ਨਾ ਹੈ।
ਆ।
ਆਹ ਇੱਕ
ਹੂੰ ਹੂੰ।
ਇਹ 'ਚ ਬਲੈਕ ਕਲਰ ਦੇ ਦੋ ਦੋ ਕਲਰ ਹੈਗੇ ਜੀ।
ਸੱਤ ਤੇ ਇੱਕ ਛੇ। ਕੋਈ ਨਹੀਂ, ਇਹਦੇ ਚ ਸੇਮ ਦੇ ਦਾਂਗੇ ਆਪਾਂ ਤੁਹਾਨੂੰ, ਕੋਈ ਚੱਕਰ ਨਹੀਂਗਾ।
ਇਹ 'ਚ ਦੋ ਕਲਰ ਨੇ
ਇਹਦੇ ਚ ਉਹ ਕਲਰ ਹੀ ਵਿਖਾਇਆ ਤੁਹਾਨੂੰ, ਇੱਕ ਆਹ ਕਲਰ ਹੈਗਾ ਜੀ ਆਪਣੇ ਕੋਲ,
ਤੇ ਪਰ ਉਹ
ਤੇ ਆ ਲਾਸਟ ਆ ਰਹਿ ਗਿਆ ਜਣਾ ਆਪਣੇ ਕੋਲ।
ਇੱਕ ਆਹ ਹੈਗਾ ਜੀ ਘੈਂਟ,
ਇਹਦੇ ਵਿੱਚ ਵੀ ਤਿੰਨ ਕਲਰ ਹੀ ਆਪਣੇ ਕੋਲ, ਸਿਰਫ ਇਹੋ ਰਹਿ ਗਿਆ।
ਇੱਕ ਪੈਰ ਮੈਨੂੰ ਦੇ ਦੇ, ਇੱਕ ਪੈਰ।
ਇਹੋ ਰਹਿ ਗਿਆ ਇਹਦੇ ਵਿੱਚ ਵੀ।
ਇਹ 'ਚ ਤਿੰਨ ਕਲਰ ਹੀ।
ਇੱਕ ਇੱਕ ਕਰ ਲਓ ਫਿਰ ਦੋਵੇਂ ਜਣੇ। ਚਲੋ ਜੀ, ਹਾਂ, ਉੱਚੇ ਕਰਨ ਵਾਸਤੇ।
ਇਹ ਜਿਹਨਾਂ ਦੇ ਕੱਦ ਛੋਟੇ ਉਹਨਾਂ ਦੇ ਪਾਉਣਾ ਇੱਥੇ।
ਤੇ ਇੱਕ ਮਿੰਟ, ਦੋਵੇਂ ਜਣੇ ਹੁਣ ਸਾਈਡ ਹੋ ਜਾਓ ਇੱਧਰ ਇੱਧਰ।
ਅੱਗ ਬਣਾ
ਹਾਂ, ਆਹ ਲਓ ਜੀ, ਆਹ ਸਾਰੇ ਜਿਹੜੇ ਜੀ ਘੈਂਟ ਘੈਂਟ ਜੁੱਤੀਆਂ ਤੇ ਘੈਂਟ ਘੈਂਟ ਰੇਟ, ਫ੍ਰੀ ਦੇ ਰੇਟ ਜੇ ਤੇ ਫ੍ਰੀ ਦੀਆਂ ਕੀ ਕਹਿੰਦੇ ਹੁੰਦੇ ਆ, ਭੇਜ ਦਾਂਗੇ। ਸ਼ਿਪਿੰਗ ਫ੍ਰੀ ਦੇ ਨਾਲ ਕੈਸ਼ ਔਨ ਡਿਲੀਵਰੀ ਜਿਹੜੀ ਮਿਲ ਜੂਗੀ ਇਹਨਾਂ ਦੇ ਉੱਤੇ ਤੁਹਾਨੂੰ ਸਾਰਿਆਂ ਦੇ। ਤੇ ਫਿਰ ਮਿਲਦੇ ਤੁਹਾਨੂੰ ਨਵੀਂ ਵੀਡੀਓ 'ਚ, ਨਵੇਂ ਵਲੌਗ ਦੇ ਵਿੱਚ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ। ਚੈਨਲ ਨੂੰ ਕਰ ਲਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।
ਉਹਨਾਂ ਡੱਬੇ ਫੜ।